ਪਾਠ ਅੱਠ, ਬੀਜ ਦਾ ਸਫ਼ਰ। ਖੇਤ ਵਿੱਚ ਗੰਨੇ ਦੀ ਬਿਜਾਈ ਹੋ ਰਹੀ ਸੀ। ਮਾਂ ਨੇ ਕਾਮਿਆਂ ਲਈ ਰੋਟੀ ਤਿਆਰ ਕਰ ਦਿੱਤੀ। ਮੈਂ ਅਤੇ ਮੇਰਾ ਭਤੀਜਾ ਸੁਖਮਨ ਰੋਟੀ ਲੈ ਕੇ ਖੇਤ ਪਹੁੰਚ ਗਏ। ਛੋਲਿਆਂ ਦੀ ਸਬਜ਼ੀ ਬਹੁਤ ਸਵਾਦ ਬਣੀ ਸੀ। ਸਭ ਨੇ ਰੱਜ ਕੇ ਰੋਟੀ ਖਾਧੀ ਅਤੇ ਕੁਝ ਚਿਰ ਆਰਾਮ ਲਈ ਬੈਠ ਗਏ। ਥੋੜ੍ਹੇ ਸਮੇਂ ਬਾਅਦ ਵੱਡੇ ਵੀਰ ਨੇ ਚਾਹ ਬਣਾ ਲਈ। ਸਭ ਨੇ ਚਾਹ ਪੀਤੀ ਅਤੇ ਬਿਜਾਈ ਦੁਬਾਰਾ ਸ਼ੁਰੂ ਹੋ ਗਈ। ਗੰਨੇ ਦੇ ਛੋਟੇ-ਛੋਟੇ ਟੁਕੜੇ ਜ਼ਮੀਨ ਵਿੱਚ ਦੱਬੇ ਜਾ ਰਹੇ ਸਨ। ਵੱਡਾ ਵੀਰ ਬਿਜਾਈ ਕੀਤੇ ਗੰਨਿਆਂ ਦੇ ਵਿਚਕਾਰ ਛੋਲਿਆਂ ਦੇ ਦਾਣੇ ਦੱਬ ਰਿਹਾ ਸੀ। ਸੁਖਮਨ ਇਹ ਸਭ ਦੇਖ ਕੇ ਬੜਾ ਹੈਰਾਨ ਸੀ। ਪਾਪਾ, ਛੋਲੇ ਤਾਂ ਖਾਣ ਲਈ ਹੁੰਦੇ ਨੇ, ਤੁਸੀਂ ਇਹਨਾਂ ਨੂੰ ਮਿੱਟੀ ਵਿੱਚ ਕਿਉਂ ਦੱਬ ਰਹੇ ਹੋ? ਪੁੱਤਰ, ਛੋਲੇ ਭੋਜਨ ਵਜੋਂ ਖਾਧੇ ਵੀ ਜਾ ਸਕਦੇ ਨੇ ਅਤੇ ਨਵੀਂ ਫਸਲ ਲਈ ਬੀਜ ਵਜੋਂ ਬੀਜੇ ਵੀ ਜਾ ਸਕਦੇ ਹਨ। ਕੀ ਹੋਰ ਵੀ ਅਜਿਹੇ ਬੀਜ ਹਨ ਜੋ ਅਸੀਂ ਖਾ ਸਕਦੇ ਹਾਂ? ਸੁਖਮਨ ਨੇ ਮੇਰਾ ਹੱਥ ਖਿੱਚਦੇ ਹੋਏ ਪੁੱਛਿਆ। ਬਹੁਤ ਸਾਰੇ ਨੇ ਪੁੱਤਰ, ਕੁਝ ਬੀਜ ਸਾਡੀ ਰਸੋਈ ਵਿੱਚ ਵੀ ਹਨ, ਜਿਵੇਂ ਜੀਰਾ। ਕੁਝ ਬੀਜਾਂ ਤੋਂ ਆਟਾ ਤਿਆਰ ਕੀਤਾ ਜਾਂਦਾ ਹੈ, ਜਿਵੇਂ ਕਣਕ। ਸੁਖਮਨ, ਸਰ੍ਹੋਂ ਦਾ ਤੇਲ ਤਾਂ ਤੂੰ ਦੇਖਿਆ ਹੀ ਹੋਇਆ ਹੈ, ਮਤਲਬ ਸਰ੍ਹੋਂ ਦੇ ਬੀਜਾਂ ਤੋਂ ਤੇਲ ਤਿਆਰ ਕੀਤਾ ਜਾਂਦਾ ਹੈ। ਪ੍ਰਸ਼ਨ ਨੰਬਰ ਇੱਕ, ਆਪਣੇ ਪਰਿਵਾਰਕ ਮੈਂਬਰਾਂ ਦੀ ਮਦਦ ਨਾਲ ਹੇਠਾਂ ਦਿੱਤੀ ਸੂਚੀ ਪੂਰੀ ਕਰੋ। ਊੜਾ, ਮਸਾਲੇ ਵਜੋਂ ਵਰਤੇ ਜਾਣ ਵਾਲੇ ਬੀਜ: ਜੀਰਾ, ਸੌਂਫ, ਧਨੀਆ, ਜਵੈਣ। ਆੜਾ, ਆਟਾ ਤਿਆਰ ਕਰਨ ਲਈ ਵਰਤੇ ਜਾਣ ਵਾਲੇ ਬੀਜ: ਕਣਕ, ਮੱਕੀ, ਬਾਜਰਾ, ਜੌਂ। ਈੜੀ, ਤੇਲ ਕੱਢਣ ਲਈ ਵਰਤੇ ਜਾਣ ਵਾਲੇ ਬੀਜ: ਸਰ੍ਹੋਂ, ਤਿਲ, ਮੂੰਗਫਲੀ, ਸੂਰਜਮੁਖੀ। ਚਾਚਾ, ਮੈਨੂੰ ਫੁੱਲ ਬਹੁਤ ਸੋਹਣੇ ਲੱਗਦੇ ਨੇ, ਤੁਸੀਂ ਮੈਨੂੰ ਗੁਲਾਬ ਅਤੇ ਗੇਂਦੇ ਦੇ ਬੀਜ ਲਿਆ ਦੇਵੋਗੇ? ਸੁਖਮਨ ਨੇ ਮੈਨੂੰ ਕਿਹਾ। ਜ਼ਰੂਰ ਪੁੱਤਰ, ਗੇਂਦੇ ਦੇ ਬੀਜ ਤਾਂ ਮਿਲ ਹੀ ਜਾਣਗੇ, ਪਰ ਤੁਸੀਂ ਗੁਲਾਬ ਦੇ ਪੌਦੇ ਤਾਂ ਇਸ ਦੀ ਕਲਮ ਤੋਂ ਵੀ ਉਗਾ ਸਕਦੇ ਹੋ। ਆਮ ਤੌਰ 'ਤੇ ਉਸ ਦੀ ਕਲਮ ਲੱਗਦੀ ਹੈ। ਗੁਲਾਬ ਦੀ ਕਲਮ? ਚਾਚਾ, ਕਲਮ ਕੀ ਹੁੰਦੀ ਆ? ਪੁੱਤਰ, ਗੁਲਾਬ ਦੇ ਪੌਦੇ ਤੋਂ ਲਗਭਗ ਦਾਤਣ ਜਿੰਨੀ ਮੋਟੀ ਟਾਹਣੀ ਕੱਟ ਲਈ ਜਾਂਦੀ ਹੈ। ਇਸ ਨੂੰ ਜ਼ਮੀਨ ਵਿੱਚ ਲਗਾ ਦਿੱਤਾ ਜਾਂਦਾ ਹੈ। ਕੁਝ ਦਿਨਾਂ ਬਾਅਦ ਪੱਤੇ ਨਿਕਲ ਆਉਂਦੇ ਹਨ। ਪੱਥਰ ਚੱਟ। ਕੀ ਤੁਸੀਂ ਜਾਣਦੇ ਹੋ ਕਿ ਪੱਥਰ ਚੱਟ ਅਜਿਹਾ ਪੌਦਾ ਹੈ ਜਿਸ ਦੇ ਪੱਤੇ ਤੋਂ ਨਵੇਂ ਪੌਦੇ ਉੱਗ ਆਉਂਦੇ ਹਨ? ਇਸੇ ਤਰ੍ਹਾਂ ਕੁਝ ਪੌਦੇ ਜੜ੍ਹਾਂ ਤੋਂ ਉਗਾਏ ਜਾਂਦੇ ਹਨ, ਜਿਵੇਂ ਸ਼ੱਕਰਕੰਦੀ। ਕਿਰਿਆ ਨੰਬਰ ਇੱਕ, ਆਓ ਬੀਜਾਂ ਤੋਂ ਪੌਦੇ ਉਗਾਉਣ ਦੀ ਕਿਰਿਆ ਜਾਣੀਏ। ਨੰਬਰ ਇੱਕ, ਕਣਕ ਦੇ ਕੁਝ ਬੀਜ ਲਵੋ। ਨੰਬਰ ਦੋ, ਖੇਤ ਵਿੱਚੋਂ ਥੋੜ੍ਹੀ ਜਿਹੀ ਉਪਜਾਊ ਮਿੱਟੀ ਲੈ ਲਓ। ਤਿੰਨ, ਇੱਕ ਕੱਪ ਪਾਣੀ ਲੈ ਲਓ। ਚਾਰ, ਘੱਟੋ ਘੱਟ ਚਾਰ ਗਮਲੇ ਲੈ ਲਓ। ਪੰਜ, ਹਰ ਇੱਕ ਗਮਲੇ ਨੂੰ ਵੱਖਰੇ ਵੱਖਰੇ ਨਾਮ ਊੜਾ, ਆੜਾ, ਈੜੀ, ਸੱਸਾ ਦੇ ਦਿਓ। ਨੰਬਰ ਛੇ, ਊੜਾ ਗਮਲੇ ਵਿੱਚ ਕਣਕ ਦੇ ਕੁਝ ਬੀਜ ਪਾ ਕੇ ਧੁੱਪੇ ਰੱਖ ਦਿਓ।
ਨੰਬਰ ਸੱਤ, ਆੜਾ ਗਮਲੇ ਵਿੱਚ ਕੁਝ ਮਿੱਟੀ ਪਾਓ, ਉਸ ਵਿੱਚ ਕੁਝ ਬੀਜ ਬੀਜੋ ਅਤੇ ਧੁੱਪੇ ਰੱਖ ਦਿਓ। ਨੰਬਰ ਅੱਠ, ਈੜੀ ਗਮਲੇ ਵਿੱਚ ਕੁਝ ਮਿੱਟੀ ਪਾਓ, ਉਸ ਵਿੱਚ ਕੁਝ ਬੀਜ ਬੀਜੋ ਅਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਹਨੇਰੇ ਕਮਰੇ ਜਾਂ ਅਲਮਾਰੀ ਵਿੱਚ ਰੱਖ ਦਿਓ। ਨੰਬਰ ਨੌਂ, ਸੱਸਾ ਗਮਲੇ ਵਿੱਚ ਕੁਝ ਮਿੱਟੀ ਪਾਓ, ਉਸ ਵਿੱਚ ਕੁਝ ਬੀਜ ਬੀਜੋ ਅਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਧੁੱਪੇ ਰੱਖ ਦਿਓ। ਕੁਝ ਦਿਨਾਂ ਬਾਅਦ ਕਿਸ ਗਮਲੇ ਵਿੱਚ ਕਣਕ ਦੇ ਬੀਜ ਉੱਗ ਪੈਣਗੇ? ਸੱਸਾ ਗਮਲੇ ਵਿੱਚ ਕਣਕ ਦੇ ਬੀਜ ਚੰਗੀ ਤਰ੍ਹਾਂ ਉੱਗ ਪੈਣਗੇ। ਕੀ ਤੁਸੀਂ ਬਾਕੀ ਗਮਲਿਆਂ ਵਿੱਚ ਪੌਦਾ ਨਾ ਉੱਗਣ ਦਾ ਕਾਰਨ ਜਾਣਦੇ ਹੋ? ਬੀਜਾਂ ਨੂੰ ਚੰਗੀ ਤਰ੍ਹਾਂ ਉੱਗਣ ਲਈ ਹਵਾ, ਪਾਣੀ, ਮਿੱਟੀ ਅਤੇ ਸੂਰਜ ਦੀ ਰੌਸ਼ਨੀ ਦੀ ਜ਼ਰੂਰਤ ਹੁੰਦੀ ਹੈ। ਕਿਰਿਆ ਨੰਬਰ ਦੋ, ਤੁਸੀਂ ਆਪਣੇ ਘਰ ਵਿੱਚ ਸੱਸਾ ਗਮਲੇ ਵਾਲੇ ਤਰੀਕੇ ਨਾਲ ਰੁੱਤ ਅਨੁਸਾਰ ਮਨਪਸੰਦ ਬੀਜ ਬੀਜੋ ਅਤੇ ਉਸ ਸੰਬੰਧੀ ਹੇਠ ਲਿਖੀ ਸਾਰਣੀ ਪੂਰੀ ਕਰੋ। ਬੀਜ ਦਾ ਨਾਮ, ਬੀਜਣ ਦੀ ਮਿਤੀ, ਪੁੰਗਰਨ ਦੀ ਮਿਤੀ, ਪੁੰਗਰਨ ਤੋਂ ਸੱਤ ਦਿਨਾਂ ਬਾਅਦ ਪੌਦੇ ਦੀ ਉਚਾਈ, ਪੁੰਗਰਨ ਤੋਂ ਪੰਦਰਾਂ ਦਿਨਾਂ ਬਾਅਦ ਪੌਦੇ ਦੀ ਉਚਾਈ। ਇਹ ਕਿਰਿਆ ਤੁਸੀਂ ਆਪਣੇ ਵੱਡੇ ਭੈਣ ਭਰਾ ਜਾਂ ਮਾਤਾ ਪਿਤਾ ਦੀ ਸਹਾਇਤਾ ਨਾਲ ਆਪਣੇ ਘਰ ਗਮਲੇ ਵਿੱਚ ਬੀਜ ਬੀਜ ਕੇ ਕਰ ਸਕਦੇ ਹੋ। ਮੈਂ ਅਤੇ ਸੁਖਮਨ ਰੋਟੀ ਵਾਲੇ ਬਰਤਨ ਲੈ ਕੇ ਘਰ ਨੂੰ ਵਾਪਸ ਚੱਲ ਪਏ। ਗਲੀ ਵਿੱਚੋਂ ਲੰਘਦਿਆਂ ਸੁਖਮਨ ਮੇਰੀ ਬਾਂਹ ਖਿੱਚ ਕੇ ਬੋਲਿਆ, ਚਾਚਾ ਜੀ ਦੇਖੋ, ਉਸ ਛੱਤ ਉੱਤੇ ਵੀ ਪੌਦੇ ਉੱਗੇ ਹੋਏ ਹਨ। ਕੀ ਇਹ ਪੌਦੇ ਕਿਸੇ ਨੇ ਛੱਤ 'ਤੇ ਬੀਜੇ ਹਨ? ਨਹੀਂ ਸੁਖਮਨ, ਇਹਨਾਂ ਪੌਦਿਆਂ ਨੂੰ ਕਿਸੇ ਨੇ ਛੱਤ ਉੱਪਰ ਬੀਜਿਆ ਨਹੀਂ, ਬਲਕਿ ਇਹਨਾਂ ਦੇ ਬੀਜ ਕਿਸੇ ਨਾ ਕਿਸੇ ਤਰੀਕੇ ਛੱਤ ਉੱਤੇ ਪਹੁੰਚ ਗਏ ਹੋਣਗੇ। ਚਾਚਾ ਜੀ, ਉਹ ਕਿਵੇਂ? ਬੇਟਾ, ਬੀਜ ਬੜੇ ਤਰੀਕਿਆਂ ਨਾਲ ਇੱਕ ਸਥਾਨ ਤੋਂ ਦੂਜੇ ਸਥਾਨ ਤੱਕ ਪਹੁੰਚ ਜਾਂਦੇ ਹਨ। ਜਿਵੇਂ ਪੰਛੀ ਬਹੁਤ ਸਾਰੇ ਰੁੱਖਾਂ ਉੱਤੋਂ ਫਲ ਤੋੜ ਕੇ ਖਾਣ ਲਈ ਲੈ ਜਾਂਦੇ ਹਨ ਅਤੇ ਫਲ ਖਾਣ ਤੋਂ ਬਾਅਦ ਬੀਜ ਛੱਤਾਂ ਉੱਪਰ ਰਹਿ ਜਾਂਦੇ ਹਨ। ਅੱਕ ਦੇ ਬੀਜ ਹਵਾ ਵਿੱਚ ਉੱਡ ਕੇ ਇੱਕ ਥਾਂ ਤੋਂ ਦੂਜੀ ਥਾਂ ਪਹੁੰਚ ਜਾਂਦੇ ਹਨ। ਅੱਕ ਅਤੇ ਗਾਜਰ ਬੂਟੀ ਦੇ ਬੀਜ ਛੋਟੇ ਆਕਾਰ ਅਤੇ ਹਲਕੇ ਭਾਰ ਕਾਰਨ ਹਵਾ ਰਾਹੀਂ ਦੂਸਰੇ ਸਥਾਨਾਂ ਤੱਕ ਪਹੁੰਚ ਜਾਂਦੇ ਹਨ। ਪੁੱਠ ਕੰਡਾ ਅਤੇ ਗੁੱਤ ਪੱਟਣਾ ਅਕਸਰ ਜਾਨਵਰਾਂ ਦੇ ਸਰੀਰ ਨਾਲ ਚਿੰਬੜ ਕੇ ਦੂਜੀਆਂ ਥਾਵਾਂ ਤੱਕ ਸਫ਼ਰ ਕਰਦੇ ਹਨ। ਇਸ ਤੋਂ ਇਲਾਵਾ ਜਲ ਲਿੱਲੀ ਅਤੇ ਜਲ ਕੁੰਭੀ ਪਾਣੀ ਰਾਹੀਂ ਦੂਸਰੇ ਸਥਾਨਾਂ ਤੱਕ ਪਹੁੰਚ ਜਾਂਦੇ ਹਨ। ਕਿਰਿਆ ਨੰਬਰ ਤਿੰਨ, ਆਪਣੇ ਅਧਿਆਪਕ ਦੀ ਮਦਦ ਨਾਲ ਆਪਣੇ ਆਲੇ ਦੁਆਲੇ ਅਜਿਹੇ ਬੀਜਾਂ ਦੀ ਸੂਚੀ ਬਣਾਉਣ ਦੀ ਕੋਸ਼ਿਸ਼ ਕਰੋ ਜੋ ਕਿਸੇ ਨਾ ਕਿਸੇ ਤਰੀਕੇ ਇੱਕ ਥਾਂ ਤੋਂ ਦੂਸਰੀ ਥਾਂ ਪਹੁੰਚਦੇ ਹਨ। ਇਹ ਕਿਰਿਆ ਤੁਸੀਂ ਆਪਣੇ ਅਧਿਆਪਕ ਦੀ ਮਦਦ ਨਾਲ ਕਰਨੀ ਹੈ। ਅੱਗੇ ਯਾਦ ਰੱਖਣ ਯੋਗ ਗੱਲਾਂ। ਗੰਨੇ ਦੇ ਛੋਟੇ-ਛੋਟੇ ਟੁਕੜੇ ਜ਼ਮੀਨ ਵਿੱਚ ਦੱਬ ਕੇ ਇਸ ਦੀ ਬਿਜਾਈ ਕੀਤੀ ਜਾਂਦੀ ਹੈ। ਪੱਥਰ ਚੱਟ ਦੇ ਪੱਤੇ ਤੋਂ ਹੀ ਨਵੇਂ ਪੌਦੇ ਉੱਗ ਜਾਂਦੇ ਹਨ। ਸ਼ੱਕਰਕੰਦ ਜੜ੍ਹ ਤੋਂ ਉਗਾਇਆ ਜਾਣ ਵਾਲਾ ਪੌਦਾ ਹੈ। ਬੀਜ ਨੂੰ ਉੱਗਣ ਲਈ ਹਵਾ, ਪਾਣੀ, ਮਿੱਟੀ ਅਤੇ ਧੁੱਪ ਦੀ ਲੋੜ ਹੁੰਦੀ ਹੈ।
ਪ੍ਰਸ਼ਨ ਨੰਬਰ ਦੋ, ਠੀਕ ਵਿਕਲਪ ਸਾਹਮਣੇ ਸਹੀ ਦਾ ਨਿਸ਼ਾਨ ਲਗਾਓ। ਨੰਬਰ ਇੱਕ, ਕਿਸ ਬੀਜ ਤੋਂ ਆਟਾ ਤਿਆਰ ਕੀਤਾ ਜਾਂਦਾ ਹੈ? ਸਰ੍ਹੋਂ, ਕਣਕ, ਧਨੀਆ। ਅਸੀਂ ਜਾਣਦੇ ਹਾਂ ਕਿ ਕਣਕ ਤੋਂ ਆਟਾ ਤਿਆਰ ਕੀਤਾ ਜਾਂਦਾ ਹੈ, ਇਸ ਲਈ ਅਸੀਂ ਕਣਕ ਸਾਹਮਣੇ ਟਿੱਕ ਦਾ ਨਿਸ਼ਾਨ ਲਗਾਵਾਂਗੇ। ਨੰਬਰ ਦੋ, ਕਿਸ ਬੀਜ ਦੀ ਵਰਤੋਂ ਮਸਾਲੇ ਵਜੋਂ ਹੁੰਦੀ ਹੈ? ਹਲਦੀ, ਮੱਕੀ, ਬਾਜਰਾ। ਅਸੀਂ ਜਾਣਦੇ ਹਾਂ ਕਿ ਹਲਦੀ ਨੂੰ ਮਸਾਲੇ ਦੇ ਤੌਰ ਤੇ ਵਰਤਿਆ ਜਾਂਦਾ ਹੈ, ਇਸ ਲਈ ਅਸੀਂ ਹਲਦੀ ਦੇ ਸਾਹਮਣੇ ਠੀਕ ਦਾ ਨਿਸ਼ਾਨ ਲਗਾਵਾਂਗੇ। ਨੰਬਰ ਤਿੰਨ, ਕਿਸ ਪੌਦੇ ਦੇ ਪੱਤਿਆਂ ਤੋਂ ਨਵਾਂ ਪੌਦਾ ਤਿਆਰ ਕੀਤਾ ਜਾਂਦਾ ਹੈ? ਮੂਲੀ, ਗੋਭੀ, ਪੱਥਰ ਚੱਟ। ਅਸੀਂ ਪਾਠ ਵਿੱਚ ਪੜ੍ਹਿਆ ਹੈ ਕਿ ਪੱਥਰ ਚੱਟ ਦੇ ਪੱਤੇ ਤੋਂ ਨਵਾਂ ਪੌਦਾ ਉੱਗ ਆਉਂਦਾ ਹੈ, ਇਸ ਲਈ ਅਸੀਂ ਪੱਥਰ ਚੱਟ ਦੇ ਸਾਹਮਣੇ ਠੀਕ ਦਾ ਨਿਸ਼ਾਨ ਲਗਾਵਾਂਗੇ। ਨੰਬਰ ਚਾਰ, ਕਿਹੜਾ ਪੌਦਾ ਕਲਮ ਲਗਾ ਕੇ ਉਗਾਇਆ ਜਾਂਦਾ ਹੈ? ਗੇਂਦਾ, ਗੁਲਾਬ, ਪੱਥਰ ਚੱਟ। ਅਸੀਂ ਪਾਠ ਵਿੱਚ ਪੜ੍ਹਿਆ ਹੈ ਕਿ ਗੁਲਾਬ ਦਾ ਪੌਦਾ ਕਲਮ ਤੋਂ ਉਗਾਇਆ ਜਾਂਦਾ ਹੈ, ਇਸ ਲਈ ਅਸੀਂ ਗੁਲਾਬ ਦੇ ਸਾਹਮਣੇ ਠੀਕ ਦਾ ਨਿਸ਼ਾਨ ਲਗਾਵਾਂਗੇ। ਪ੍ਰਸ਼ਨ ਨੰਬਰ ਤਿੰਨ, ਦਿਮਾਗੀ ਕਸਰਤ। ਬੀਜ ਜੋ ਖਾਧੇ ਜਾ ਸਕਦੇ ਹਨ? ਮੱਕੀ, ਬਾਜਰਾ, ਕਣਕ, ਛੋਲੇ, ਮਟਰ, ਬਦਾਮ। ਪ੍ਰਸ਼ਨ ਨੰਬਰ ਚਾਰ, ਖਾਲੀ ਥਾਵਾਂ ਭਰੋ। ਨੰਬਰ ਇੱਕ, ਸਰ੍ਹੋਂ ਦੇ ਬੀਜਾਂ ਤੋਂ ਡੈਸ਼ ਤਿਆਰ ਕੀਤਾ ਜਾਂਦਾ ਹੈ, ਤੇਲ। ਨੰਬਰ ਦੋ, ਗੇਂਦੇ ਦਾ ਪੌਦਾ ਡੈਸ਼ ਤੋਂ ਤਿਆਰ ਕੀਤਾ ਜਾਂਦਾ ਹੈ, ਬੀਜ। ਨੰਬਰ ਤਿੰਨ, ਡੈਸ਼ ਦੇ ਬੀਜ ਹਵਾ ਰਾਹੀਂ ਇੱਕ ਥਾਂ ਤੋਂ ਦੂਸਰੀ ਥਾਂ ਜਾਂਦੇ ਹਨ, ਅੱਕ। ਪ੍ਰਸ਼ਨ ਨੰਬਰ ਪੰਜ, ਸਹੀ ਕਥਨ ਅੱਗੇ ਠੀਕ ਅਤੇ ਗਲਤ ਕਥਨ ਅੱਗੇ ਕ੍ਰਾਸ ਦਾ ਨਿਸ਼ਾਨ ਲਗਾਓ। ਸਾਰੇ ਪੌਦੇ ਬੀਜਾਂ ਤੋਂ ਉੱਗਦੇ ਹਨ, ਗਲਤ। ਗੰਨੇ ਦੀ ਬਿਜਾਈ ਲਈ ਗੰਨੇ ਦੇ ਛੋਟੇ-ਛੋਟੇ ਟੁਕੜੇ ਜ਼ਮੀਨ ਵਿੱਚ ਦੱਬੇ ਜਾਂਦੇ ਹਨ, ਸਹੀ। ਗੁਲਾਬ ਦਾ ਪੌਦਾ ਕਲਮ ਤੋਂ ਉਗਾਇਆ ਜਾਂਦਾ ਹੈ, ਸਹੀ। ਜੀਰੇ ਦੇ ਬੀਜ ਮਸਾਲੇ ਵਜੋਂ ਵਰਤੇ ਜਾਂਦੇ ਹਨ, ਸਹੀ। ਜਲ ਕੁੰਭੀ ਹਵਾ ਰਾਹੀਂ ਦੂਸਰੇ ਸਥਾਨਾਂ ਤੇ ਪਹੁੰਚ ਜਾਂਦੀ ਹੈ, ਗਲਤ। ਪ੍ਰਸ਼ਨ ਨੰਬਰ ਛੇ, ਗੰਨਾ ਕਿਵੇਂ ਬੀਜਿਆ ਜਾਂਦਾ ਹੈ? ਗੰਨੇ ਦੇ ਛੋਟੇ-ਛੋਟੇ ਟੁਕੜੇ ਜ਼ਮੀਨ ਵਿੱਚ ਦੱਬ ਦਿੱਤੇ ਜਾਂਦੇ ਹਨ। ਪ੍ਰਸ਼ਨ ਨੰਬਰ ਸੱਤ, ਕਲਮ ਤੋਂ ਪੌਦੇ ਕਿਵੇਂ ਤਿਆਰ ਕੀਤੇ ਜਾਂਦੇ ਹਨ? ਤਿਆਰ ਪੌਦੇ ਤੋਂ ਦਾਤਨ ਜਿੰਨੀ ਮੋਟੀ ਟਾਹਣੀ ਕੱਟ ਲਈ ਜਾਂਦੀ ਹੈ ਅਤੇ ਇਸ ਨੂੰ ਜ਼ਮੀਨ ਵਿੱਚ ਲਗਾ ਦਿੱਤਾ ਜਾਂਦਾ ਹੈ। ਕੁਝ ਦਿਨਾਂ ਵਿੱਚ ਪੱਤੇ ਨਿਕਲ ਆਉਂਦੇ ਹਨ। ਪ੍ਰਸ਼ਨ ਨੰਬਰ ਅੱਠ, ਛੱਤ ਉੱਪਰ ਪੌਦੇ ਕਿਵੇਂ ਉੱਗ ਆਉਂਦੇ ਹਨ? ਜਦੋਂ ਪੰਛੀ ਫਲ ਨੂੰ ਰੁੱਖ ਤੋਂ ਤੋੜ ਕੇ ਛੱਤ ਤੇ ਲਿਜਾ ਕੇ ਖਾਂਦੇ ਹਨ ਤਾਂ ਬੀਜ ਛੱਤ ਤੇ ਰਹਿ ਜਾਂਦੇ ਹਨ। ਕਈ ਵਾਰ ਬੀਜ ਹਵਾ ਵਿੱਚ ਉੱਡ ਕੇ ਛੱਤ ਤੇ ਪੁੱਜ ਜਾਂਦੇ ਹਨ। ਇਸ ਤਰ੍ਹਾਂ ਬੀਜ ਤੋਂ ਪੌਦੇ ਬਣ ਜਾਂਦੇ ਹਨ। ਪ੍ਰਸ਼ਨ ਨੰਬਰ ਨੌਂ, ਬੀਜ ਨੂੰ ਉੱਗਣ ਵਾਸਤੇ ਕੀ ਕੁਝ ਲੋੜੀਂਦਾ ਹੈ? ਬੀਜ ਨੂੰ ਉੱਗਣ ਲਈ ਉਪਜਾਊ ਮਿੱਟੀ, ਪਾਣੀ, ਹਵਾ ਅਤੇ ਸੂਰਜ ਦੀ ਰੌਸ਼ਨੀ ਆਦਿ ਦੀ ਲੋੜ ਹੁੰਦੀ ਹੈ। ਪ੍ਰਸ਼ਨ ਨੰਬਰ ਦਸ, ਪੁੱਠ ਕੰਡਾ, ਗੁੱਤ ਪੱਟਣਾ ਦੇ ਬੀਜ ਇੱਕ ਥਾਂ ਤੋਂ ਦੂਜੀ ਥਾਂ ਕਿਵੇਂ ਜਾਂਦੇ ਹਨ? ਪੁੱਠ ਕੰਡਾ ਅਤੇ ਗੁੱਤ ਪੱਟਣਾ ਦੇ ਬੀਜ ਜਾਨਵਰਾਂ ਦੇ ਸਰੀਰ ਨਾਲ ਚਿੰਬੜ ਕੇ ਦੂਜੀਆਂ ਥਾਵਾਂ ਤੱਕ ਪਹੁੰਚ ਜਾਂਦੇ ਹਨ।
Thank you for watching. Video को लाइक करें, चैनल को सब्सक्राइब करें।